ਉੱਨੀ ਸਾਲ ਪੂਰੇ ਹੋਣ ਤੇ ਔਰ 20ਵਾਂ ਸਾਲ ਜੋ ਲੱਗ ਰਿਹਾ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇੱਕ ਨਿਧੜਕ, ਬੜੀ ਹੀ ਪੰਜਾਬ ਲਈ, ਪੰਜਾਬੀਅਤ ਲਈ, ਪੰਥ ਲਈ ਸੁਹਿਰਦ ਅਦਾਰੇ ਸਪੋਕਸਮੈਨ ਨੂੰ ਉੱਨੀ ਸਾਲ ਪੂਰੇ ਹੋਣ ਤੇ ਵਧਾਈ ਦਿੰਦਾ ਔਰ ਸੁਨਹਿਰੇ ਭਵਿੱਖ ਦੀਆਂ, ਪੰਜਾਬ ਦੇ ਸੁਨਹਿਰੇ ਭਵਿੱਖ ਦੀਆਂ, ਇਸ ਅਦਾਰੇ ਦੇ ਸੁਨਹਿਰੇ ਭਵਿੱਖ ਦੀਆਂ ਸ਼ੁਭ ਕਾਮਨਾਵਾਂ ਅ, ਮੈਂ ਦਿੰਦਾ। ਔਰ ਮੈਂ ਅੱਜ ਬੜਾ ਧੰਨਵਾਦੀ ਹਾਂ ਮਹਿੰਦੀ ਰੱਤਾ ਜੀ ਦਾ, ਜਿਨ੍ਹਾਂ ਨੇ ਇਸ ਸੁਭਾਗੀ ਮੌਕੇ ਤੇ ਮੈਨੂੰ ਯਾਦ ਕੀਤਾ ਔਰ ਅੱਜ ਇੱਥੇ ਜਿਹੜਾ ਖੂਨਦਾਨ ਕੈਂਪ ਦਾ ਉਦਘਾਟਨ ਅ, ਦੇ ਮੌਕੇ ਤੇ ਮੈਨੂੰ ਯਾਦ ਕੀਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਪ੍ਰਮਾਤਮਾ ਕਰੇ ਸਾਰਾ ਸਪੋਕਸਮੈਨ ਪਰਿਵਾਰ, ਸਾਰਾ ਪੰਜਾਬ ਪੰਥ ਚੜ੍ਹਦੀ ਕਲਾ 'ਚ ਰਹੇ।
ਉਹਦੇ ਬਾਰੇ ਇੰਜੀਨੀਅਰ ਬਲਵਿੰਦਰ ਸਿੰਘ ਮਿਸ਼ਨਰੀ ਨੇ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਬੇਨਤੀ ਕੀਤੀ ਹੈ, ਮੈਂ ਵੀ ਕਰਦਾ ਬਈ ਸਾਨੂੰ ਵੀ ਉੱਥੋਂ ਲਈ ਬੱਸਾਂ ਮੁਹੱਈਆ ਕਰਵਾਈਆਂ ਜਾਣ। ਅਸੀਂ ਸਾਰਿਆਂ ਨੂੰ ਦਿਖਾਉਣਾ ਚਾਹੁੰਦੇ ਹਾਂ, ਪਰ ਜਿਹੜੇ ਜਿਹੜੇ ਦੇਖ ਕੇ ਆਏ ਨੇ, ਹਰ ਗੇੜੇ ਜਦੋਂ ਬੱਸ ਜਾਂਦੀ ਹੈ, ਦੁੱਧ ਦਾ, ਫਰੂਟ, ਡਰਾਈ ਫਰੂਟ ਦਾ, ਗੂੰਦ ਕਤੀਰੇ ਵਾਲੇ ਦੁੱਧ ਦਾ ਪ੍ਰਬੰਧ ਕਰਦੇ ਨੇ ਸਾਡੇ ਚੇਅਰਮੈਨ ਸਾਹਿਬ।
ਇਹਦਾ ਉੱਤੋਂ ਤੋਂ ਲੈ ਕੇ ਥੱਲੇ ਤੱਕ ਸੇਵਾ ਦੇ ਬਣੇ
ਸਾਰੀਆਂ ਸੰਗਤਾਂ ਲਈ। ਤੋ ਤੋ ਮੇਰੀ ਬੇਨਤੀ ਸੁਣੋ, ਉੱਨੀ ਸਾਲ ਪੂਰੇ ਹੋ ਗਏ ਜੀ ਅੱਜ ਰੋਜਾਨਾ ਸਪੋਕਸਮੈਨ ਨੂੰ। ਤੰਗੀਆਂ, ਤੁਰਸ਼ੀਆਂ, ਚੁਣੌਤੀਆਂ, ਪਰੇਸ਼ਾਨੀਆਂ ਤੇ ਅੜਿੱਕਿਆਂ ਦੇ ਬਾਵਜੂਦ ਅੱਜ ਵੀਹਵੇਂ ਸਾਲ 'ਚ ਦਾਖਲ ਹੋ ਗਿਆ। ਉਹਦੀ ਖੁਸ਼ੀ 'ਚ ਆਪਾਂ ਖੂਨਦਾਨ ਕੈਂਪ ਰੱਖਿਆ। ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ, ਜਿਹੜੇ ਅੱਜ ਗੁਰਮੀਤ ਸਿੰਘ ਮੀਤਾ ਵੱਲੋਂ ਸਪਲੀਮੈਂਟ ਕੱਢਿਆ ਗਿਆ, ਉਹ ਵੀ ਰਿਲੀਜ਼ ਕਰਨਗੇ ਤੇ ਦੋ ਸ਼ਬਦ ਵੀ ਕਹਿਣਗੇ। ਖੂਨਦਾਨ ਕੈਂਪ ਦੀ ਸ਼ੁਰੂਆਤ ਕਰਤੀ ਹੈ। ਉੱਤੇ ਦਿਲਬਾਗ ਸਿੰਘ ਬਰਾੜ ਸਰਪੰਚ ਪਿੰਡ ਚਮੇਲੀ ਤੇ ਸਰਨ ਕੁਮਾਰ ਸਹਾਇਕ ਪ੍ਰੈਸ ਸਕੱਤਰ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਨੇ ਸ਼ੁਰੂ ਕੀਤਾ। ਉਹ ਖੂਨਦਾਨ ਕੈਂਪ ਦੀ ਸ਼ੁਰੂਆਤ ਕਰਤੀ ਹੈ ਸਪੀਕਰ ਸਾਹਿਬ ਨੇ। ਹੁਣ ਦੋ ਸ਼ਬਦ ਕਹਿਣਗੇ, ਆਪਾਂ ਰਿਲੀਜ਼ ਕਰਨਾ, ਫਿਰ ਉਹਨਾਂ ਉਹ ਆ ਜਾਣਗੇ, ਉਹਨਾਂ ਦਾ ਸਨਮਾਨ ਕਰਕੇ ਆਪਾਂ ਇਹ ਕੰਮ ਚੱਲਦਾ ਰਹਿਣਾ ਆਪਣਾ ਇਸੇ ਤਰ੍ਹਾਂ। ਪਰ ਇਹਨਾਂ ਨੂੰ ਆਪਾਂ ਵਧਾਈ ਦੇਣੀ ਹੈ ਕਿਉਂਕਿ ਇਹਨਾਂ ਨੇ ਜਾਣਾ, ਬੜੇ ਹੋਰ ਪ੍ਰੋਗਰਾਮਾਂ ਤੇ ਜਾਣਾ। ਮਾਨਯੋਗ ਸਪੀਕਰ ਸਾਹਿਬ
ਸਹੀ ਕਰ ਰਹਾ।
ਆ ਰਹੇ ਸਾਰੇ।
ਚਲੋ ਜੀ,
ਹੋ ਗਿਆ।
ਇਹ ਅਖਬਾਰ ਬਣ ਕੇ ਚੱਲਦੀ ਹੈ। ਮੈਂ ਵੇਖਿਆ ਕਿਤੇ ਨਾ ਕਿਤੇ ਕਈ ਵਾਰੀ ਇਲਜ਼ਾਮ ਲੱਗਦੇ ਆ ਵੱਡੇ ਵੱਡੇ ਅਦਾਰਿਆਂ ਤੇ ਵੀ ਇਸ਼ਤਿਹਾਰ ਬਣ ਕੇ, ਨਹੀਂ, ਫੇਰ ਵੀ ਮੋਰ ਔਰ ਲੈਸ ਪੰਜਾਬ ਦੀ ਜਿਹੜੀ ਪ੍ਰੈਸ ਹੈ ਜਾਂ ਪੱਤਰਕਾਰ ਨੇ, ਅਦਾਰੇ ਨੇ, ਉਹ ਪੰਜਾਬ ਦੇ ਹੱਕ ਲਈ, ਪੰਥ ਦੇ ਹੱਕ ਲਈ, ਪੰਜਾਬੀ ਦੇ ਹੱਕ ਲਈ, ਪੰਜਾਬੀਅਤ ਦੇ ਹੱਕ ਲਈ, ਦੇਸ਼ ਦੇ ਹੱਕ ਲਈ ਖੜਦੇ ਆ, ਆਵਾਜ਼ ਬੁਲੰਦ ਕਰਦੇ ਆ। ਸੋ ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਵਧਾਈ ਵੀ ਦਿੰਦਾ, ਬਹੁਤ ਬਹੁਤ ਵਧਾਈ। ਔਰ ਅੱਗੇ ਤੋਂ ਆਪਾਂ ਵੀ ਜਿਹੜੀ ਇਮਾਨਦਾਰ ਪੱਤਰਕਾਰ, ਇਮਾਨਦਾਰ ਪੱਤਰਕਾਰੀ ਹੈ, ਇਮਾਨਦਾਰ ਅਖਬਾਰ ਹੈ, ਉਹਨਾਂ ਦਾ ਸਾਥ ਦੇਣਾ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਸਹੀ ਖਬਰ ਨਹੀਂ ਨਾ ਆਉਂਦੀ ਤੇ ਸਮਾਜ ਦੇ ਵਿੱਚ ਸੁਧਾਰ ਨਹੀਂ ਹੁੰਦਾ, ਕਿਉਂਕਿ ਬੰਦੇ ਦਾ ਜਿਹੜਾ ਸਾਫਟਵੇਅਰ ਹੀ ਇਸ ਤਰ੍ਹਾਂ ਦਾ ਬਣਾਇਆ ਪਰਮਾਤਮਾ ਨੇ, ਇਹ ਸਹੀ ਕੰਮ ਉਦੋਂ ਤੱਕ ਕਰਦਾ ਨਹੀਂ ਜਦੋਂ ਤੱਕ ਇਹਨੂੰ ਐ ਨਾ ਲੱਗੇ ਮੈਨੂੰ ਕੋਈ ਦੇਖਦਾ। ਇਹਨੇ ਗਲਤ ਕੰਮ ਕਰਨ ਲੱਗਾ ਟਲਣਾ ਹੀ ਨਹੀਂ। ਸਰਕਾਰ ਨੂੰ, ਸਮਾਜ ਨੂੰ ਸਹੀ ਰਾਹ ਤੇ ਲਿਜਾਂਦੇ ਨੇ ਸਾਡੇ ਅਦਾਰੇ, ਸਾਡੇ ਅਖਬਾਰ, ਸਾਡਾ ਮੀਡੀਆ। ਸੋ ਪੰਜਾਬ ਵਾਲੇ ਪਾਸੇ ਮੈਂ ਬੇਫਿਕਰ। ਹੁਣ ਐਡਾ ਮਾੜਾ ਹਾਲਾਤ ਹੋ ਗਿਆ, ਉਹ ਸੰਭਲ ਦੇ ਵਿੱਚ ਪਤਾ ਨਹੀਂ ਕੀ ਕੁਝ ਹੋ ਰਿਹਾ ਹੈ, ਮਤਲਬ ਉੱਥੇ ਐਮਪੀਆਂ ਨੂੰ ਜਾਣ ਦੀ ਇਜਾਜ਼ਤ ਨਹੀਂ ਹੈ ਤੇ ਮੀਡੀਆ ਚੁੱਪ ਹੈ। ਦੇਖੋ, ਤੁਸੀਂ ਹਿੰਦੁਸਤਾਨ ਦੇ ਵਿੱਚ ਅੱਗ ਲਾ ਕੇ ਦੋ ਧਰਮਾਂ ਨੂੰ ਆਪਸ ਵਿੱਚ ਲੜਾ ਕੇ ਵਿਸ਼ਵ ਗੁਰੂ ਬਣਾਉਣ ਦੀ ਗੱਲ ਨਹੀਂ ਕਰ ਸਕਦੇ। ਪੰਜਾਬ ਹਿੰਦੁਸਤਾਨ ਵਿਸ਼ਵ ਗੁਰੂ ਨਹੀਂ ਬਣਨਾ ਹੈ, ਇਹ ਤਾਂ ਇਕੱਠ ਨਾਲ ਬਣਨਾ ਹੈ। ਤੁਸੀਂ ਐਗਜ਼ਾਮਪਲ ਨੇ ਸਾਨੂੰ ਹੁਕਮ ਕੀਤਾ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ। ਔਰ ਮੈਂ ਪੰਜਾਬੀਆਂ ਦਾ ਇਸ ਗੱਲੋਂ ਸ਼ੁਕਰਗੁਜ਼ਾਰ ਹਾਂ ਕਿ ਬੜੀ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ ਪੰਜਾਬ ਦੇ ਵਿੱਚ, ਕਦੇ ਹਿੰਦੂ ਸਿੱਖਾਂ ਨੂੰ ਲੜਾ ਦਿਓ, ਹੋਰ ਦੂਜੇ ਧਰਮਾਂ ਨੂੰ ਲੜਾ ਦਿਓ, ਮੁਸਲਮਾਨਾਂ ਨੂੰ ਲੜਾ ਦਿਓ, ਲੇਕਿਨ ਆਪਣੇ ਲੜਦੇ ਨਹੀਂ। ਆਪਣੇ ਤਾਂ ਫਰਕ ਹੀ ਨਹੀਂ, ਇੱਕ ਮੁੰਡਾ ਹਿੰਦੂਆਂ 'ਚ ਵਿਆਹਿਆ, ਦੂਜਾ ਸਿੱਖਾਂ 'ਚ ਵਿਆਹਿਆ, ਕੋਈ ਫਰਕ ਹੀ ਨਹੀਂਗਾ, ਪਰਿਵਾਰ ਹੀ ਇੱਕੋ ਜਿਹੇ ਸਾਰੇ, ਸਾਰੇ ਇੱਕ ਦੂਜੇ ਦੇ। ਮਤਲਬ ਭਾਈਚਾਰਾ ਇੰਨਾ ਆਪਣਾ ਸਟਰੋਂਗ ਹੈ, ਸੋ ਅੱਗੇ ਵੀ ਸਟਰੋਂਗ ਰਹੇਗਾ। ਔਰ ਇਸ ਭਾਈਚਾਰੇ ਦੀ ਸਥਾਪਤੀ ਦੇ ਲਈ, ਭਾਈਚਾਰੇ ਦੀ ਤਾਕਤ ਦੇ ਲਈ ਸਪੋਕਸਮੈਨ ਅੱਗੇ ਤੋਂ ਕੰਮ ਕਰਦਾ ਰਹੇਗਾ। ਇਹਨਾਂ ਸ਼ੁਭ ਕਾਮਨਾਵਾਂ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰ, ਅੱਜ ਵੀਹਵੀਂ ਗਰੇ- ਵਰ੍ਹੇਗੰਢ ਰੋਜਾਨਾ ਸਪੋਕਸਮੈਨ ਦੇ, ਕੀ ਕਹੋ ਕਹਿਣਾ ਚਾਹੋਗੇ?
ਰੋਜਾਨਾ ਸਪੋਕਸਮੈਨ ਅੱਜ ਉੱਨੀ ਸਾਲ ਪੂਰੇ ਕਰ ਗਿਆ ਸ਼ਾਨਦਾਰ ਸਫਲਤਾਪੂਰਵਕ। ਕਿੰਨੇ ਅੜਿੱਕੇ ਡਾਏ ਗਏ, ਕਿੰਨੀਆਂ ਪਰੇਸ਼ਾਨੀਆਂ ਚੁਣੌਤੀਆਂ ਦੇ ਬਾਵਜੂਦ ਵੀ ਉਹਨੇ ਉੱਨੀ ਸਾਲ ਸ਼ਾਨਦਾਰ ਤੇ ਸਫਲਤਾਪੂਰਵਕ ਪੂਰੇ ਕੀਤੇ ਨੇ। ਵੀਹਵੇਂ ਸਾਲ 'ਚ ਦਾਖਲ ਹੋ ਗਿਆ। ਅੱਜ ਉਹਦੀ ਖੁਸ਼ੀ 'ਚ ਗੁਰਮੀਤ ਸਿੰਘ ਮੀਤਾ, ਜਿਹੜੇ ਇੱਕ ਕੇ ਬਾਰਕ ਦੇ ਜ਼ਿਲ੍ਹਾ ਕਨਵੀਨਰ ਨੇ, ਤੇ ਇੰਜੀਨੀਅਰ ਬਲਵਿੰਦਰ ਸਿੰਘ ਮਿਸ਼ਨਰੀ, ਜਿਹੜੇ ਕੌਮੀ ਕਨਵੀਨਰ ਨੇ, ਉਹਨਾਂ ਦੀ ਅਗਵਾਈ 'ਚ ਖੂਨਦਾਨ ਕੈਂਪ ਲਾਇਆ ਗਿਆ ਸੀ ਬਾਬਾ ਦਿਆਲ ਸਿੰਘ ਸਿਵਲ ਹਸਪਤਾਲ ਕੋਟਕਪੂਰਾ ਵਿਖੇ। ਉਹਦਾ ਉਦਘਾਟਨ ਕੀਤਾ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ। ਉਹਨਾਂ ਨੇ ਵੀ ਕਿਹਾ, ਜੇਕਰ ਅਖਬਾਰਾਂ ਆਪਣੀ ਬਣਦੀ ਡਿਊਟੀ ਨਿਭਾਉਣ ਤਾਂ ਉਹ ਸਰਕਾਰਾਂ ਨੂੰ ਵੀ ਸਬਕ ਸਿਖਾ ਸਕਦੀਆਂ ਨੇ, ਤੇ ਉਹਨਾਂ ਨੇ ਇਹੋ ਜਿਹੇ ਖੋਜੀ ਅਖਬਾਰਾਂ ਦੀ ਸੂਚੀ 'ਚ ਸ਼ਾਮਲ ਕਰਤਾ ਅੱਜ ਰੋਜਾਨਾ ਸਪੋਕਸਮੈਨ ਨੂੰ। ਸੋ ਉਹਨਾਂ ਨੇ ਦੱਸਿਆ ਕਿ ਪੱਤਰਕਾਰਾਂ ਦੀ ਜਿਹੜੀ ਡਿਊਟੀ ਬਣਦੀ ਆ, ਅਖਬਾਰਾਂ ਦੀ ਜਿਹੜੀ ਡਿਊਟੀ ਬਣਦੀ ਆ, ਉਹਦੇ ਬਾਰੇ ਉਹਨਾਂ ਨੇ ਬਹੁਤ ਵਧੀਆ ਗੱਲਾਂ ਸਾਂਝੀਆਂ ਕੀਤੀਆਂ। ਪਰ ਮੈਂ ਅੱਜ ਇਹ ਦੱਸਦਾ ਕਿ ਰੋਜਾਨਾ ਸਪੋਕਸਮੈਨ ਨੇ ਪਹਿਲੇ ਦਿਨ ਕੀ ਕਿਹਾ ਸੀ ਕਿ ਨਾ ਇਹਦੇ ਵਿੱਚ ਗਲਤ ਫੋਟੋ ਛਪੂਗੀ, ਨਾ ਕੋਈ ਅਸ਼ਲੀਲ ਖਬਰ ਛਪੂਗੀ। ਅੱਜ ਉੱਨੀ ਸਾਲਾਂ ਬਾਅਦ ਵੀ ਉਸ ਆਪਣੇ ਇਰਾਦੇ ਤੇ ਕਾਇਮ ਹੈ। ਉਹਨਾਂ ਨੇ ਕਿਹਾ ਸੀ ਇਹਦੇ 'ਚ ਕੋਈ ਨਾਮਵਰ ਪੱਤਰਕਾਰ ਜਾਂ ਸਾਹਿਤਕਾਰ ਨਹੀਂ ਲਿਖੂਗਾ, ਇਹਦੇ 'ਚ ਆਮ ਲੇਖਕ ਲਿਖਣਗੇ। ਤੁਸੀਂ ਦੇਖ ਲਓ, ਕੋਈ ਆਪਣੇ ਨਾਂ ਨਾਲ ਮੋਚੀ ਲਾ ਰਿਹਾ, ਕੋਈ ਰਿਕਸ਼ੇ ਵਾਲਾ ਲਾ ਰਿਹਾ, ਕੋਈ ਹਲਵਾਈ ਲਾ ਰਿਹਾ। ਤਾਂ ਕਿਸ ਤਰ੍ਹਾਂ ਦੇ ਲੋਕ ਹੈ ਜਿਹੜੇ ਅੱਜ ਸਾਹਮਣੇ ਆ ਰਹੇ ਨੇ, ਉਹਨਾਂ ਨੂੰ ਲੇਖਕ ਬਣਾਤਾ। ਉਹਨਾਂ ਲੇਖਕਾਂ ਦਾ ਵੀ ਖੁਦ ਮੰਨਣਾ। ਸੋ ਮੈਂ ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ, ਮਾਣਯੋਗ ਐਸਐਮਓ ਡਾਕਟਰ ਹਰਿੰਦਰ ਸਿੰਘ ਗਾਂਧੀ ਜੀ ਦੀ ਅਗਵਾਈ ਵਾਲੀ ਸਮੁੱਚੀ ਟੀਮ ਦਾ ਵੀ ਧੰਨਵਾਦ ਕਰਦਾ। ਬਹੁਤ ਬਹੁਤ ਮਿਹਰਬਾਨੀ।
ਹਾਂਜੀ ਖੀਵਾ ਜੀ, ਅੱਜ ਦੇ ਪ੍ਰੋਗਰਾਮ ਦਾ ਕੀ ਕਹਿਣਾ ਚਾਹੋਗੇ ਤੁਸੀਂ?
ਪੰਜਾਬ ਪੰਜਾਬੀਅਤ ਦੇ ਪਹਿਰੇਦਾਰ ਰੋਜਾਨਾ ਸਪੋਕਸਮੈਨ ਦੇ ਵੀਹਵੇਂ ਜਨਮ ਦਿਨ ਤੇ ਮੈਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਉੱਥੇ ਵਧਾਈ ਦੀ ਪਾਤਰ ਹੈ ਸਾਰੀ ਟੀਮ, ਜਿਹੜੇ ਹਮੇਸ਼ਾ ਹੀ ਮਨੁੱਖਤਾ ਦੇ ਭਲਾਈ ਵਾਲੇ ਕਾਰਜਾਂ ਦੇ ਵਿੱਚ ਵੀ ਸ਼ਮੂਲੀਅਤ ਕਰਦੀ ਹੈ। ਸੋ ਇਸ ਵਾਰ ਵੀ ਫਰੀਦਕੋਟ ਜ਼ਿਲ੍ਹੇ ਦੀ ਟੀਮ ਸਰਦਾਰ ਗੁਰਿੰਦਰ ਸਿੰਘ ਜੀ ਮਹਿੰਦੀ ਰੱਤਾ, ਮੀਤਾ ਜੀ, ਗੁਰਮੀਤ ਸਿੰਘ ਮੀਤਾ ਜੀ ਦੀ ਟੀਮ ਨੇ ਰਲ ਕੇ ਇੱਕ ਖੂਨਦਾਨ ਕੈਂਪ ਵੀ ਸਿਵਲ ਹਸਪਤਾਲ ਕੋਟਕਪੂਰਾ ਵਿਖੇ ਪੀਬੀਜੀ ਪੰਜਾਬ ਬਲੱਡ ਗਰੁੱਪ ਦੀ ਸਹਿਯੋਗ ਦੇ ਨਾਲ ਲਾਇਆ। ਸੋ ਇੱਥੇ ਹਜ਼ਾਰਾਂ ਜਿਹੜੇ ਬਹੁਤ ਗਿਣਤੀ ਦੇ ਵਿੱਚ ਨੌਜਵਾਨ ਵੀਰਾਂ ਨੇ ਖੂਨਦਾਨ ਕੀਤਾ, ਜਿਹੜੇ ਮਨੁੱਖਤਾ ਦੀ ਭਲਾਈ ਵਾਲੇ ਕਾਰਜ ਦੇ ਵਿੱਚ ਸ਼ਮੂਲੀਅਤ ਹੋਣੀ ਹੈ। ਸੋ ਮੈਂ ਆਪਣੇ ਵੱਲੋਂ, ਮੇਰੀ ਸਮੁੱਚੀ ਸੰਸਥਾ ਚਨਾਬ ਗਰੁੱਪ ਆਫ ਐਜੂਕੇਸ਼ਨ ਵੱਲੋਂ ਮੈਂ ਇਹਨਾਂ ਨੂੰ ਵੀਹਵੇਂ ਜਨਮ ਦਿਨ ਤੇ ਮੁਬਾਰਕਾਂ ਦਿੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਹੀ ਤਰ੍ਹਾਂ ਹੱਕ ਸੱਚ ਦੀ ਗੱਲ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਐਸਐਮਓ ਸਾਹਿਬ ਆਇਓ ਇੱਕ ਮਿੰਟ।
ਸਰਨ ਕੁਮਾਰ ਲਿਖਿਆ ਡਾਕਟਰ ਸਾਹਿਬ।
ਐਸਐਮਓ ਸਾਹਿਬ ਇੱਥੇ ਆ ਜਾਓ।
ਬਾਗੀ ਸਾਹਿਬ, ਥੈਲੀ ਫੜੋ, ਮੈਡਮ ਨੂੰ ਕਿਹਾ ਹੋਇਆ।
ਬੈਗ ਦੇ ਲਓ ਜੀ।
ਥੈਲੀ।
ਸਰਵਨ ਕੁਮਾਰ। ਇੱਕ ਮਿੰਟ ਆ ਜਾਂਦੀ ਹੈ ਥੈਲੀ, ਇੱਧਰ ਕਰਕੇ ਉਹ ਲੈ ਆਉਂਦਾ। ਆ ਗਈ ਇੱਧਰ ਥੈਲੀ।
ਇੱਕ ਮਿੰਟ ਫੋਟੋ ਕਰ ਲਿਓ ਓਮ ਪ੍ਰਕਾਸ਼, ਇੱਕ ਮਿੰਟ ਫੋਟੋ ਕਰ ਲਓ, ਆ ਫੋਟੋ ਕਰ ਲਓ ਤੇ ਫਿਰ ਨਾ ਸਪੀਕਰ ਸਾਹਿਬ ਨੇ ਜਾਣਾ ਬੜੇ ਪ੍ਰੋਗਰਾਮਾਂ ਤੇ।
ਆ ਫੋਟੋ ਕਰ ਲਓ।
ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਰਪੰਚ ਸਾਹਿਬ ਆਓ, ਦਿਲਬਾਗ ਸਿੰਘ ਨੇ ਕਰਨਾ।
ਸਰਨ, ਚਲੋ ਆਓ ਇੱਧਰ ਤੁਸੀਂ ਭੈਣ ਜੀ।
ਕੀ ਹਾਲ ਹੈ?
ਆਮਾ ਬਸ ਬਸ ਪਾਰਲੀਮੈਂਟਰੀ ਆਓ ਜੀ।
ਹੋਰ ਜੀ ਮਹਾਰਾਜ।
ਆ ਜਾ ਕਟਾ ਲਈ
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਸਰ?
ਇੱਕ ਜਣਾ ਇੱਧਰ ਆ ਜਾਓ, ਦੂਜਾ ਕਿਹਨਾਂ ਨੇ ਕਰਨਾ?
ਹਾਂਜੀ
ਸਰਪੰਚ ਸਾਹਿਬ ਇੱਧਰ ਆਓ।
ਤੁਸੀਂ ਇੱਧਰ ਆਓ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ ਬਾਬੂ ਜੀ?
ਹਾਂ ਹਾਂ, ਸਪੀਕਰ ਸਾਹਿਬ ਇੱਧਰ ਆ ਜਾਓ।
ਕੀ ਹਾਲ ਹੈ? ਵਾਹਿਗੁਰੂ ਵਾਹਿਗੁਰੂ।
ਇੱਧਰ ਸੈਂਟਰ 'ਚ ਆ ਜਾਓ।
ਅੱਛਾ ਸਪੀਕਰ ਸਾਹਿਬ, ਇਹਦਾ ਖੂਨ ਜਿਹਨੂੰ ਲੱਗ ਗਿਆ ਉਹਦੇ ਲਾਂਭੇ ਹੀ ਆਉਣਗੇ।
ਉਹ ਉਧਰ ਹੀ ਕਰੂੰਗਾ।
ਯਾਦ ਤਾਂ ਰੱਖੂਗਾ ਨਾ ਜੀ, ਯਾਦ ਤਾਂ ਰੱਖੂਗਾ।
ਹੈਂ? ਯਾਦ ਰੱਖਣਾ।
ਖੱਸੀ ਬੱਕਰੇ ਦਾ ਖੂਨ ਹੈ।
ਅੱਗੋਂ ਪਾਸੇ ਹੋ ਜਾ ਬੱਬੂ,
ਹੁਣ ਦੋ ਕਰਦਾ ਭਲਾ।
ਸਪੀਕਰ ਸਾਹਿਬ ਨੂੰ
ਬਿੱਟੇ ਵੀਰੇ ਉਧਰ ਆ ਜਾਓ।
ਜਿੱਥੇ ਕਹੋ।
ਢਿੱਲੋਂ ਸਾਹਿਬ ਨਹੀਂ ਆਏ?
ਲੈ ਜੀ ਲੈ, ਚਲੋ।
ਨਹੀਂ, ਅੰਦਰ ਖੱਸੀ ਬੱਕਰੇ ਦਾ।
ਆ ਲਿਆਓ ਜੀ ਬਾਬੂ, ਥੈਲੀ ਲਿਆਓ।
ਬੱਬੂ ਬੱਬੂ ਗਿਆ, ਬੱਬੂ ਗਿਆ।
ਉਹ ਕੀ ਕਹਿੰਦੇ ਨੇ
ਬੱਬੂ ਹੈਗਾ ਇੱਥੇ? ਬੱਬੂ ਬੱਬੂ ਦਾ ਹੁਣ ਜਿੰਨਾ ਮਰਜ਼ੀ ਕੱਢ ਲਓ, ਇਹ ਤਾਂ ਖੂਨ ਦੇਣ ਨੂੰ ਤਿਆਰ ਹੀ ਰਹਿੰਦਾ।
ਆ ਬੱਬੂ ਕੋਲ ਖੜਾ।
ਇੱਕ ਫੋਟੋ ਬਣਾ, ਫੋਟੋ ਫੋਟੋ।
ਉਹ ਸੰਜੀਤ, ਸੰਜੀਤ ਭਾਈ, ਵਾਹਿਗੁਰੂ ਜੀ ਕਾ ਖਾਲਸਾ।
ਉੱਨੀਵੀਂ ਵਰ੍ਹੇਗੰਢ ਆ, ਉੱਨੀ ਸਾਲ ਹੋ ਗਏ ਪੂਰੇ, ਵੀਹਵੇਂ ਚ ਦਾਖਲ ਹੋ ਗਿਆ।
ਠੀਕ ਹੈ ਠੀਕ ਹੈ। ਅੱਛਾ,
ਬੜੀ ਬੇਸਬਰੀ ਨਾਲ ਉਡੀਕ ਹੋ ਰਹੀ ਹੈ।
ਚਲੋ, ਸੱਚੀ ਗੱਲ ਕੀ ਹੈ। ਵਾਹਿਗੁਰੂ ਵਾਹਿਗੁਰੂ।
ਆ ਮੋਟਰਸਾਈਕਲ ਪਾਸੇ ਕਰਾਉਣ ਨੂੰ ਕਿਹਾ ਸੀਗਾ, ਕਿਹਦਾ ਮੋਟਰਸਾਈਕਲ ਹੈ?
ਠੀਕ ਹੋ? ਠੀਕ ਹੈ।
ਕਿਉਂਕਿ ਇਹਦੇ ਨਾਲ ਹੀ ਮੇਰੇ ਦੂਜੇ ਬੰਦੇ ਦੀ ਜਾਨ ਬਚ।
ਬਾਅਦ ਚ ਮਿਲਾ
ਸਰਦਾਰ ਸਿੰਘ ਜੀ ਭਾਰਤ ਦਾ ਯਾਦ ਆ, ਪਿਓ ਨੇ ਯਾਦ ਕੀਤਾ ਸੀ।
ਠੀਕ। ਵਾਹਿਗੁਰੂ। ਇਹ ਕਿੰਨੀ ਤਰੀਕ ਦਾ ਹੈ? ਛੇ ਸੱਤ, ਠੀਕ ਹੈ। ਵਾਹਿਗੁਰੂ। ਯਾਰ ਚਾਚੇ ਨਾਲ ਜਾ ਤੇ ਡੀਸੀ ਕੋਲੇ ਜਾ, ਇਹਨਾਂ ਦਾ ਕੋਈ ਸਾਰੇ ਜਾਏ, ਪਰ ਚਾਚੇ ਨਾਲ ਜਾਣਾ ਵੀ ਪ੍ਰੋਗਰਾਮ ਬਣਾ ਲਾ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਸਰ ਸਾਹਿਬ, ਡੀਏ ਸਾਹਿਬ, ਠੀਕ ਹੋ ਜੀ? ਵਾਹ ਜੀ ਵਾਹ, ਕੀ ਹਾਲ ਹੈ? ਕਿਵੇਂ ਹੁਣ ਇੰਜਰ ਠੀਕ ਆ? ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਪਹਿਲਾਂ ਕਰਾ ਦੇ। ਆਓ ਜੀ, ਆਓ ਪਹਿਲਾਂ
ਗਰੀਬੀ ਦਾ ਬਹੁਤ ਵੱਡਾ ਅਮੋਲਕ ਦਾਤ ਬਾਬੇ ਨਾਨਕ ਨੇ ਆਪਣੀ ਝੋਲੀ ਵਿੱਚ ਲੈ ਕੇ ਆਏ ਤੇ ਗਰੀਬਾਂ ਦੀ ਗੱਲ ਉਹਨਾਂ ਨੇ ਕੀਤੀ ਹੈ ਗੁਰਬਾਣੀ ਦੇ ਵਿੱਚ।
ਬਿਲਕੁਲ ਉਹੀ ਜ਼ਿੰਦਗੀ, ਜੇ ਦੁਨੀਆ ਦੇ ਨਾਲ ਤੁਲਨਾ ਨਾ ਕਰੀਏ ਸ਼ਾਇਦ ਗਲਤੀ ਹੋਵੇਗੀ, ਤੇ ਸਰਦਾਰ ਜੋਗਿੰਦਰ ਸਿੰਘ ਨੇ ਵੀ ਗਰੀਬੀ ਮੰਗ ਕੇ ਲਈ। ਦੁਨੀਆ ਭਰ ਦਾ ਜਿਹੜਾ ਕੰਮ ਔਖਾ ਸੀ, ਉਹ ਬਾਬੇ ਨਾਨਕ ਨੇ ਸਰਦਾਰ ਜੋਗਿੰਦਰ ਸਿੰਘ ਨੂੰ ਦਿੱਤਾ। ਸਰਦਾਰ ਜੋਗਿੰਦਰ ਸਿੰਘ ਦੇ ਬਾਰੇ ਅੱਜ ਸ਼ਾਰਟ ਦੇ ਵਿੱਚ ਤਾਂ ਤੁਸੀਂ ਅੱਜ ਦੇ ਮੁੱਖ ਪੰਨੇ ਦੇ ਉੱਤੇ ਜਿਹੜਾ ਲੇਖ ਆਇਆ ਮੈਡਮ ਜਗਜੀਤ ਕੌਰ ਦਾ, ਉਹ ਤੁਸੀਂ ਪੜ੍ਹ ਸਕਦੇ ਹੋ। ਇਸ ਤੋਂ ਜ਼ਿਆਦਾ ਅਗਰ ਜੋਗਿੰਦਰ ਸਿੰਘ ਨੂੰ ਜਾਣਨਾ ਤੇ ਉਹਨਾਂ ਨੇ ਆਪਣੀ ਜਿੰਨੀ ਵੀ ਨਿੱਜੀ ਡਾਇਰੀ ਦੇ ਪੰਨੇ ਨਾਂ ਦੇ ਥੱਲੇ ਸੰਪਾਦਕੀਆਂ ਲਿਖੀਆਂ ਨੇ, ਉਹ ਇੱਕ ਕਿਤਾਬ ਦਾ ਰੂਪ ਬਣ ਚੁੱਕੀ ਹੈ, ਜਿਹਦਾ ਨਾਂ ਰੱਖਿਆ ਮੇਰੀ ਨਿੱਜੀ ਡਾਇਰੀ ਦੇ ਪੰਨੇ।
ਅੱਜ ਦਾ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਜੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਪ੍ਰਚਾਰ ਪ੍ਰਸਾਰ ਲਈ ਜਿਹੜਾ ਸਪੋਕਸਮੈਨ ਅਖਬਾਰ ਹੈ, ਅੱਜ ਤੋਂ ਉੱਨੀ ਸਾਲ ਪਹਿਲਾਂ ਸ਼ੁਰੂ ਹੋਇਆ ਸੀ। ਸ਼ੁਰੂਆਤੀ ਦੌਰ ਦੇ ਵਿੱਚ ਬਹੁਤ ਹੀ ਕਠਿਨਾਈਆਂ ਦਾ ਇਹਨਾਂ ਨੂੰ ਸਾਹਮਣਾ ਵੀ ਕਰਨਾ ਪੈ- ਪਿਆ, ਪਰ ਇਹਨਾਂ ਨੇ ਦਲੇਰੀ ਦੇ ਨਾਲ, ਬੇਬਾਕੀ ਦੇ ਨਾਲ ਜਿਹੜੀ ਆਪਣੀ ਆਵਾਜ਼ ਲੋਕਾਂ ਦੀ ਕਚਹਿਰੀ ਦੇ ਵਿੱਚ ਕਲਮ ਜ਼ਰੀਏ ਕਰਦੇ ਰਹੇ ਤੇ ਜਿਹਦੀ ਦੀ ਬਦੌਲਤ ਅੱਜ ਅੱਜ ਵੀਹਵੇਂ ਸਾਲ 'ਚ ਦਾਖਲ ਹੋਣ ਲੱਗਿਆ ਤੇ ਇਹਦਾ ਨਾਮ ਇਕੱਲੇ ਪੰਜਾਬ 'ਚ ਹੀ ਨਹੀਂ, ਦੇਸ਼ ਵਿਦੇਸ਼ ਸਾ ਜਿੱਥੇ ਜਿੱਥੇ ਪੰਜਾਬੀ ਵੱਸਦੇ ਆ, ਉੱਥੋਂ ਤੱਕ ਜਿਹੜਾ ਸਪੋਕਸਮੈਨ ਅਖਬਾਰ ਦਾ ਜਿਹੜਾ ਨਾਮ ਹੈ, ਇਹ ਪੂਰਾ ਸਤਿਕਾਰ ਨਾਲ ਲਿਆ ਜਾਂਦਾ ਹੈ ਤੇ ਜਿਹੜੀ ਵੀ ਇਹ ਆਵਾਜ਼ ਹੈ ਪੰਜਾਬ ਦੀ, ਕੌਮ ਦੀ, ਇਹ ਬੇਬਾਕੀ ਨਾਲ ਬੁਲੰਦ ਕਰਦੇ ਨੇ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਅਖਬਾਰ ਹੋਰ ਵਧੇ ਫੁੱਲੇ ਤੇ ਤਰੱਕੀ ਕਰੇ। ਬਹੁਤ ਬਹੁਤ ਮੁਬਾਰਕ।